Waheguru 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 Waheguru. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰੂ ਪਿਆਰਿਓ, ਸਤਿਗੁਰੂ ਜੀ ਦੀ ਉਸਤਤ ਕਰੀਏ, ਵਾਹਿਗੁਰੂ ਜੀ ਦੀ ਉਸਤਤ ਕਰੀਏ, ਕਿਉਂਕਿ ਆਪ ਜੀ ਜਾਣਦੇ ਹੋ ਕਿ ਸਾਰੇ ਪਾਸੇ ਹੀ ਕੁਦਰਤ ਦੇ ਜੋ ਉਸ ਮਾਲਕ ਦੀ ਵਾਹਿਗੁਰੂ ਸਿਮਰਨ ਕਰਕੇ ਆਪਾਂ ਇਹ ਜੋ ਆਪਦਾ ਆਈ ਹੈ, ਇਹ ਜੋ ਤਰਾਸਦੀ ਆਈ ਹੈ, ਇਸ ਨੂੰ ਆਪਾਂ ਨਾਮ ਜਪ ਕੇ ਇਸ ਤੋਂ ਆਪਾਂ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਪਹਿਲੇ ਆਵਾਜ਼ ਥੋੜੀ ਕਲੀਅਰ ਨਹੀਂ ਹੋ ਰਹੀ ਸੀ, ਮਾਫ ਕਰਨਾ ਗੁਰੂ ਪਿਆਰਿਓ। ਆਓ ਗੁਰੂ ਪਿਆਰਿਓ, ਜੋ ਸਤਿਗੁਰੂ ਜੀ ਦੀ ਕਿਰਪਾ ਨਾਲ ਇਹ ਸਮਾਂ ਮਿਲਿਆ ਸਾਨੂੰ ਮਾਲਕ ਦੀ ਕੀਰਤੀ ਕਰਨ ਵਾਸਤੇ, ਉਸਤਤ ਕਰਨ ਵਾਸਤੇ, ਕਿਉਂਕਿ ਪਾਤਸ਼ਾਹ ਨੇ ਕਿਹਾ ਹੈ ਕੋਈ ਵੀ ਰੋਗ ਹੈ, ਕੋਈ ਵੀ ਸੋਗ ਹੈ, ਦੁੱਖ ਹੈ, ਜੇ ਇਸ ਤੋਂ ਨਿਰਲੇਪ ਹੋਣਾ ਚਾਹੁੰਦਾ ਹੈ ਤੇ ਗੁਰੂ ਦੇ ਸ਼ਬਦ ਦੀ ਕਮਾਈ ਕਰ। ਸੋਗ ਰੋਗ ਬਿਪਤ ਅਤ ਭਾਰੀ, ਸਾਡੇ ਉੱਪਰ ਵਿਪਤ ਆਈ ਹੈ, ਅਤ ਦੀ ਵਿਪਤ ਆ ਰਹੀ ਹੈ, ਭਾਰੀ ਵਿਪਤ ਆਈ ਸਾਡੇ ਉੱਪਰ। ਪੰਜਾਬ ਦੇ ਵਿੱਚ ਹੜ੍ਹਾਂ ਦਾ ਪਾਣੀ ਆ ਰਿਹਾ, ਸਾਡੇ ਜੰਮੂ ਵਿੱਚ ਵੀ ਕਾਫੀ ਜੋ ਹੈ ਪਾਣੀ ਜਿਹੜਾ ਹੈ ਜਗ੍ਹਾ ਜਗ੍ਹਾ ਉਸਨੇ ਬੜੀ ਹੀ ਕਹਿਰ ਮਚਾਇਆ ਹੈ। ਖੈਰ ਇਹ ਵੀ ਮਾਲਕ ਦੀ ਹੀ ਰਜ਼ਾ ਹੀ ਹੈ, ਉਸ ਦਾ ਭਾਣਾ ਹੀ ਹੈ, ਜੋ ਚੰਗਾ ਕਰਦਾ ਹੈ ਚੰਗਾ ਹੀ ਕਰਦਾ ਹੈ। ਲੇਕਿਨ ਆਓ ਸਤਿਗੁਰੂ ਦੇ ਅੱਗੇ ਬੇਨਤੀਆਂ ਕਰੀਏ, ਸੱਚੇ ਪਾਤਸ਼ਾਹ ਕਿਸੇ ਦਾ ਜਾਨ ਮਾਲ ਦਾ ਨੁਕਸਾਨ ਨਾ ਹੋਏ, ਕਿਸੇ ਨੂੰ ਦੁੱਖ ਨਾ ਹੋਏ, ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖਿਓ। ਬੇਸ਼ੱਕ ਵਿਪਤ ਵੀ ਆਏ ਲੇਕਿਨ ਚੜ੍ਹਦੀ ਕਲਾ 'ਚ ਰੱਖਿਓ। ਮਨ ਨੂੰ ਡੋਲਣ ਨਾ ਦਿਓ, ਮਨ ਨੂੰ ਆਪਣੇ ਨਾਮ ਨਾਲ, ਬਾਣੀ ਨਾਲ ਜੋੜ ਕੇ ਰੱਖਿਓ, ਕਿਉਂਕਿ ਗੁਰੂ ਪਿਆਰਿਓ ਨਾਮ ਹੀ ਹੈ ਸਾਨੂੰ, ਗੁਰਬਾਣੀ ਹੀ ਹੈ ਜੋ ਸਾਨੂੰ ਢਾਸ ਦਿੰਦੀ ਹੈ। ਨਾਮ ਸਾਨੂੰ ਢਾਸ ਦਿੰਦਾ ਹੈ, ਸਾਡੇ ਅੰਦਰ ਤਾਕਤ ਬਖਸ਼ਦਾ ਹੈ ਸਾਨੂੰ। ਸਾਨੂੰ ਭਾਵੇਂ ਵਿਪਤ ਹੋਏ, ਭਾਵੇਂ ਕੁਛ ਵੀ ਹੋਏ, ਸਾਡੇ ਮਨ ਨੂੰ ਜਿਹੜਾ ਹੈ ਇਹ ਡੋਲਣ ਨਹੀਂ ਦਿੰਦਾ। ਨਾਮ ਦੇ ਅੰਦਰ, ਗੁਰੂ ਮੰਤਰ ਦੇ ਅੰਦਰ ਬਹੁਤ ਵੱਡੀ ਤਾਕਤ ਹੈ। ਤੇ ਸਤਿਗੁਰ ਨੇ ਸਾਨੂੰ ਵਾਰ-ਵਾਰ ਸਮਝਾਉਣਾ ਕੀਤਾ ਹੈ, ਜੇ ਕੋਈ ਦੁੱਖ ਆ ਜਾਏ, ਜੇ ਤੇਰੇ ਉੱਪਰ ਕੋਈ ਮੁਸ਼ਕਲ ਹੋਵੇ, ਤੇਰੇ ਉੱਪਰ ਕੋਈ ਬਿਪਤਾ ਆ ਜਾਏ, ਤੂੰ ਉਸ ਪ੍ਰਭੂ ਦਾ ਨਾਮ ਜਪ, ਉਸ ਪਰਮਾਤਮਾ ਦਾ ਨਾਮ ਜਪ। ਤੇ ਆਓ ਗੁਰੂ ਪਿਆਰਿਓ, ਸ਼ਬਦ ਵਿਚਾਰ ਕਰਦੇ ਹੀ ਰਹਿੰਦੇ ਹਾਂ, ਸਤਿਗੁਰ ਦੀ ਆਪ ਸੁਣਦੇ ਹੀ ਰਹਿੰਦੇ ਹੋ। ਹੋਰ ਵੀ ਕਈ ਜੀ ਵੀਰ ਕਥਾਵਾਚਕ ਬਹੁਤ ਸੋਹਣੀ ਸੋਹਣੀ ਵਿਚਾਰਾਂ ਕਰਦੇ ਹਨ। ਆਓ ਆਪਾਂ ਇਹ ਜੋ ਸਮਾਂ ਮਿਲਿਆ ਹੈ ਆਪਾਂ ਨਾਮ ਜਪੀਏ। ਸਤਿਗੁਰ ਕਿਰਪਾ ਕਰਨ, ਸਭ ਨੂੰ ਨਾਮ ਦੀਆਂ ਬਾਣੀ ਦੀਆਂ ਦਾਤਾਂ ਬਖਸ਼ਣ। ਤੇ ਜਿਹੜੀ ਵਿਪਤਾ ਆਈ ਹੈ, ਇਹ ਜਿਹੜੀ ਅਤ ਭਾਰੀ ਵਿਪਤ ਆਈ ਹੈ ਸਾਡੇ ਉੱਪਰ, ਸਾਰਿਆਂ ਦੇ ਉੱਪਰ, ਉਸ ਨੂੰ ਸੱਚੇ ਪਾਤਸ਼ਾਹ ਕਿਰਪਾ ਕਰਨ, ਦੂਰ ਕਰਨ, ਇਸ ਤੋਂ ਸਾਨੂੰ ਬਾਹਰ ਕੱਢਣ, ਇਸ ਵਿਪਤ ਤੋਂ ਸਾਰੇ ਪਾਸੇ ਸੁੱਖ ਹੀ ਸੁੱਖ ਵਰਤਾਣ। ਕਿਉਂਕਿ ਨਾਮ ਜਪ ਕੇ ਹੀ ਗੁਰੂ ਪਿਆਰਿਓ ਇਹ ਵਿਪਤ ਤੋਂ ਆਪਾਂ ਉਬਰ ਸਕਦੇ ਹਾਂ। ਤੇ ਆਓ ਗੁਰੂ ਪਿਆਰਿਓ, ਆਓ ਆਪਾਂ ਸਿਮਰਨ ਕਰੀਏ। ਸਾਰਿਆਂ ਚਰਨਾਂ 'ਚ ਬੇਨਤੀ, ਨੇਤਰ ਬੰਦ ਰੱਖਣੇ ਹੈ, ਆਪਣੀ ਆਵਾਜ਼ ਨੂੰ ਆਪ ਸੁਣਨਾ ਹੈ। ਸਾਰਿਆਂ ਚਰਨਾਂ 'ਚ ਬੇਨਤੀ ਕਰੋ ਕਿਰਪਾ। ਵਾਹਿਗੁਰੂ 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 Waheguru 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 Waheguru.
Waheguru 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 Waheguru. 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 Waheguru.
Waheguru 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 Guru Waheguru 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 Waheguru. Waheguru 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 Waheguru. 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 Waheguru.
Waheguru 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 Waheguru.
Waheguru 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 Waheguru. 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 Waheguru.
Waheguru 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 Waheguru.
ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰੂ ਪਿਆਰਿਓ, ਇਹ ਇੱਕ ਤਰੀਕਾ ਹੈ ਇਸ ਸੋਗ ਕੋਲੋਂ, ਦੁੱਖ ਦੇ ਸਮੇਂ ਵਿੱਚ ਬਿਪਤ ਕੋਲੋਂ ਬਚਣ ਦਾ, ਕਿ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੀ ਆਰਾਧਨਾ ਕਰੀਏ, ਕਿਉਂਕਿ ਸਾਡੇ ਬਾਪੂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀਆਂ ਨੇ ਵੀ ਸਰਸਾ ਨਦੀ ਵਿੱਚ ਕਿੰਨਾ ਪਾਣੀ ਆ ਗਿਆ ਸੀ, ਪਿੱਛੇ ਮੁਗਲ ਫੌਜਾਂ, ਅੱਗੇ ਹੜ੍ਹ ਦਾ ਪਾਣੀ ਸਰਸਾ ਨਦੀ ਵਿੱਚ, ਲੇਕਿਨ ਗੁਰੂ ਪਾਤਸ਼ਾਹ ਨੇ ਬਾਣੀ ਅਤੇ ਸਿਮਰਨ ਅਭਿਆਸ ਉਹਨਾਂ ਨੇ ਉੱਥੇ ਬਹਿ ਕੇ ਵੀ ਕੀਤਾ। ਉਹ ਸਮਝਾਉਣ ਦਾ ਇੱਕੋ ਤਰੀਕਾ ਸੀ ਉਹਨਾਂ ਦਾ ਕਿ ਬੱਚਿਓ, ਆਉਣ ਵਾਲੇ ਸਮਿਆਂ ਵਿੱਚ ਭਾਵੇਂ ਹੜ੍ਹ ਆ ਜਾਣ, ਭਾਵੇਂ ਵਿਪਤਾ ਆ ਜੇ, ਅਤ ਭਾਰੀ ਵਿਪਤਾ ਆ ਜੇ, ਆਪ ਜੀਆਂ ਨੇ ਨਾਮ ਸਿਮਰਨ, ਆਪ ਜੀਆਂ ਨੇ ਗੁਰਬਾਣੀ ਦਾ ਅਭਿਆਸ ਨਹੀਂ ਛੱਡਣਾ। ਉਹਨਾਂ ਨੇ ਆਪਣੀ ਬਾਣੀ 'ਚ ਵੀ ਕਿਹਾ ਹੈ, ਸਭ ਕੋ ਕਾਲ ਸਭਨ ਕੋ ਹਰਤਾ, ਰੋਗ ਸੋਗ ਦੋਖਨ ਕੋ ਹਰਤਾ, ਏਕ ਚਿਤ ਜੇ ਕਿਛ ਧਿਆਇਓ, ਕਾਲ ਫਾਸ ਕੇ ਵਿੱਚ ਨਾ ਆਇਓ। ਖੇਡ ਸਾਰੀ ਗੁਰੂ ਪਿਆਰਿਓ ਕਿ ਆਪਾਂ ਕਾਲ ਦੇ ਗੇੜੇ ਵਿੱਚ, ਕਾਲ ਵਿੱਚ ਨਾ ਆਈਏ। ਤੇ ਉਹ ਤਾਂ ਹੀ ਹੋ ਸਕਦਾ ਹੈ ਜਦੋਂ ਆਪਾਂ ਆਪਣੇ ਆਪ ਨੂੰ, ਆਪਣੇ ਮਨ ਨੂੰ ਉਸ ਪਰਮਾਤਮਾ ਨਾਲ ਜੋੜਨਾ ਹੈ, ਉਹ ਮਨ ਚਿੱਤ ਕਰਕੇ। ਜਦੋਂ ਵੀ ਆਪਾਂ ਜਪਣਾ ਹੈ, ਮਨ ਚਿੱਤ ਕਰਕੇ ਜਪਣਾ ਹੈ, ਭਾਵ ਫੁਰਨਿਆਂ ਤੋਂ ਰਹਿਤ ਹੋਣ ਦੀ ਕੋਸ਼ਿਸ਼ ਕਰਨੀ ਹੈ। ਤੇ ਉਹਦਾ ਤਰੀਕਾ ਇਹੀ ਹੈ ਗੁਰੂ ਪਿਆਰਿਓ, ਜਦੋਂ ਆਪਾਂ ਬੋਲਣਾ ਵਾਹਿਗੁਰੂ, ਨਾਲ ਆਪਣੇ ਕੰਨਾਂ ਨਾਲ ਸੁਣਨਾ ਹੈ, ਨੇਤਰ ਆਪਣੇ ਬੰਦ ਰੱਖਣੇ ਹੈ। ਸੋ ਗੁਰੂ ਪਿਆਰਿਓ, ਬੇਅੰਤ ਭੁੱਲਾਂ ਚੁੱਕਾਂ ਦੀ ਖਿਮਾ। ਆਪ ਸੰਗਤ ਗੁਰੂ ਬਖਸ਼ਣ ਜੋ ਬਖਸ਼ ਲੈਣਾ ਜੀ। ਸਤਿਗੁਰ ਸਭ ਨੂੰ ਚੜ੍ਹਦੀ ਕਲਾ ਬਖਸ਼ੇ, ਇਸ ਵਿਪਤ ਤੋਂ ਬਚਾਏ, ਇਸ ਹੜ੍ਹਾਂ ਦੇ ਪਾਣੀ ਕੋਲੋਂ ਬਚਾਏ ਅਤੇ ਜੋ ਜਾਨ, ਮਾਲ, ਪਸ਼ੂ, ਫਸਲ, ਬੂਟੇ ਨੂੰ ਸੱਚੇ ਪਾਤਸ਼ਾਹ ਆਪਣਾ ਮਿਹਰ ਭਰਿਆ ਹੱਥ ਰੱਖੇ, ਸਭ ਨੂੰ ਚੜ੍ਹਦੀ ਕਲਾ ਬਖਸ਼ੇ, ਸਭ ਨੂੰ ਢਾਸ ਬਖਸ਼ੇ ਮਾਲਕ, ਨਾਮ ਬਾਣੀ ਦਾਤਾ ਬਖਸ਼ੇ। ਸੋ ਗੁਰੂ ਪਿਆਰੇ, ਕੋਟਾਨ ਕੋਟਾਨ ਸ਼ੁਕਰਾਨਾ ਅਕਾਲ ਪੁਰਖ ਵਾਹਿਗੁਰੂ ਜੀਆਂ ਦਾ, ਜਿਨ੍ਹਾਂ ਦੀ ਕਿਰਪਾ ਸਦਕਾ ਆਪਾਂ ਸਤਿਗੁਰੂ ਜੀ ਦੀ ਉਸਤਤ ਨਾਮ ਸਿਮਰਨ ਕਰ ਰਹੇ ਹਾਂ। ਸਤਿਗੁਰ ਕਿਰਪਾ ਕਰ ਸਭ ਨੂੰ ਨਾਮ ਬਾਣੀ ਦਾਤਾ ਬਖਸ਼ਣ। ਕੋਟਾਨ ਕੋਟਾਨ ਸ਼ੁਕਰਾਨਾ ਅਕਾਲ ਪੁਰਖ ਵਾਹਿਗੁਰੂ ਜੀਆਂ ਦਾ, ਜਿਨ੍ਹਾਂ ਨੇ ਐਸੇ ਗੁਰਮੁਖ ਮਹਾਂਪੁਰਸ਼ ਭਾਈ ਸਾਹਿਬ ਭਾਈ ਸੇਵਾ ਸਿੰਘ ਜੀ ਤਰਮਾਲਾ ਉਹਨਾਂ ਦਾ ਸੰਗ ਬਖਸ਼ਿਆ, ਤਾਂ ਕਿ ਆਪਾਂ ਮਾਲਕ ਦੀ ਰਜ਼ਾ ਵਿੱਚ, ਮਾਲਕ ਦੇ ਹੁਕਮ ਵਿੱਚ ਰਹਿਣ ਦੀ ਜਾਚ ਸਿੱਖ ਲਈਏ ਗੁਰੂ ਪਿਆਰਿਓ। ਸੋ ਆਓ ਫਤਿਹ ਸਾਂਝ ਪਾਈਏ। ਸਾਰੇ ਕਹਿ ਦਿਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ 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 ਵਾਹਿਗੁਰੂ।